ਪੰਜਾਬ ਦੇ ਵਿੱਚ ਆਏ ਹੜ੍ਹਾਂ ਨੇ ਲੱਖਾਂ ਲੋਕਾਂ ਨੂੰ ਪ੍ਰਭਾਵਿਤ ਕੀਤਾ ਹੈ। ਸਥਿਤੀ ਇਹ ਹੈ ਕਿ ਹੜ੍ਹਾਂ ਦਾ ਪਾਣੀ ਉਤਰਨ ਤੋਂ ਬਾਅਦ ਵੀ ਹਾਲਾਤ ਕੁਝ ਸਹੀ ਨਹੀਂ ਹਨ। ਹੜ੍ਹਾਂ ਦੇ ਪਾਣੀ ਨੇ ਲੋਕਾਂ ਦੀਆਂ ਫਸਲਾਂ ਤੇ ਘਰ ਬਰਬਾਦ ਕਰ ਦਿੱਤੇ ਨੇ ਤੇ ਪਾਣੀ ਦੇ ਨਾਲ ਆਈ ਰੇਤ ਹੁਣ ਲੋਕਾਂ ਦੇ ਲਈ ਮੁਸੀਬਤ ਬਣੀ ਹੋਈ ਹੈ। ਇਸ ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਸਰਕਾਰ ਨੂੰ ਘੇਰਦੇ ਹੋਏ ਵੱਡੇ ਇਲਜ਼ਾਮ ਲਗਾਏ ਨੇ। ਉਹਨਾਂ ਸਰਕਾਰ ਤੋਂ ਸਵਾਲ ਕਰਦੇ ਹੋਏ ਕਿਹਾ ਕਿ ਸਰਕਾਰਾਂ ਦੀਆਂ ਅਣਗਹਿਲੀਆਂ ਦੇ ਕਾਰਨ ਹਾਲਾਤ ਇੰਨੇ ਖਰਾਬ ਹੋਏ ਨੇ ਤੇ ਇਸ ਦੇ ਨਾਲ ਹੀ ਉਹਨਾਂ ਪੰਜਾਬ ਸਰਕਾਰ ਦੇ ਵਾਅਦਿਆਂ ਤੇ ਵੀ ਸਵਾਲ ਖੜੇ ਕੀਤੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਦਾ ਕਹਿਣਾ ਹੈ ਕਿ ਪੰਜਾਬ 'ਚ ਆਏ ਹੜ੍ਹਾਂ ਦੀ ਜਾਂਚ ਹੋਣੀ ਚਾਹੀਦੀ ਹੈ ਕਿ ਕੀ ਅਸਲ 'ਚ ਆਏ ਸਨ ਜਾਂ ਲਿਆਂਦੇ ਗਏ ਸਨ। ਡੱਲੇਵਾਲ ਦਾ ਕਹਿਣਾ ਹੈ ਕਿ ਹੜ੍ਹ ਆਉਣ ਤੋਂ ਬਾਅਦ ਕੇਂਦਰ ਤੇ ਰਾਜ ਸਰਕਾਰਾਂ ਚੁੱਪ ਰਹੀਆਂ। ਉਹਨਾਂ ਸਰਕਾਰ ਤੋਂ ਸਵਾਲ ਕਰਦਿਆਂ ਆਖਿਆ ਕਿ ਸਰਕਾਰਾਂ ਦੀਆਂ ਅਣਗਹਿਲੀਆਂ ਕਾਰਨ ਹਾਲਾਤ ਇੰਨੇ ਖਰਾਬ ਹੋਏ ਨੇ। ਇਸ ਦੇ ਨਾਲ ਹੀ ਉਹਨਾਂ ਨੇ ਪੰਜਾਬ ਸਰਕਾਰ ਦੇ ਦਾਅਵਿਆਂ ਤੇ ਵੀ ਸਵਾਲ ਖੜੇ ਕੀਤੇ ਨੇ। ਡੱਲੇਵਾਲ ਨੇ ਕਿਹਾ ਕਿ ਸਾਰੀਆਂ ਸਰਕਾਰਾਂ ਦਾ ਇੱਕ ਹੀ ਏਜੰਡਾ ਹੈ, ਕਾਰਪੋਰੇਟਾਂ ਨੂੰ ਉਤਸ਼ਾਹਿਤ ਕਰਨਾ ਤੇ ਕਿਸਾਨਾਂ ਨੂੰ ਮਜ਼ਦੂਰ ਬਣਾ ਕੇ ਕਾਰਪੋਰੇਟਾਂ ਨੂੰ ਸਸਤੀ ਮਜ਼ਦੂਰੀ ਕਰਨਾ।
ਤਾਂ ਮੈਨੂੰ ਇਹ ਨਜ਼ਰ ਆ ਰਿਹਾ ਹੈ ਕਿ ਜਿਵੇਂ ਇੱਕ ਬਹੁਤ ਚਰਚਾ ਹੋ ਰਹੀ ਹੈ ਨਾ ਕਿ ਇਹ ਹੜ੍ਹ ਆਪਣੇ ਨਹੀਂ, ਨੈਚੁਰਲ ਨਹੀਂ ਆਏਗੇ, ਇਹ ਇੱਕ ਮੈਨ ਮੇਡ ਹੜ੍ਹ ਨੇ, ਉਹਨਾਂ ਦੀ ਝਲਕ ਪੈ ਰਹੀ ਹੈ। ਜਿਵੇਂ ਪਿਛਲੇ ਦੀ ਜੇ ਆਪਾਂ ਗੱਲ ਕਰੀਏ ਤਾਂ ਉੱਥੇ ਇੱਕ ਇਹਨਾਂ ਨੇ ਜੋ ਨਵਾਂ ਡੈਮ ਬਣਾਇਆ ਜਾ ਰਿਹਾ ਹੈ, ਉਸ ਡੈਮ ਦੇ ਹਜੇ ਉਹਦੇ ਤੋਂ ਬਿਜਲੀ ਪੈਦਾ ਜਨਰੇਟ ਕਰਨੀ ਹੈ ਜਿਹੜੀ, ਉਹ 'ਚ ਹਜੇ ਕੋਈ ਪ੍ਰੋਸੈਸ ਕਰਨ ਵਾਲਾ ਤਿਆਰੀ ਨਹੀਂ ਹੈ, ਉੱਥੇ ਕੁਛ ਵੀ ਨਹੀਂ ਹੈ। ਔਰ ਬਹੁਤ ਉਹਦੇ ਤੇ ਹਜੇ ਜਦੋਂ ਕੰਮ ਹੀ ਨਹੀਂ ਕੰਪਲੀਟ ਹੋਣ ਵਾਲਾ ਪਿਆ ਹੈ ਤਾਂ ਉਹਨੂੰ ਭਰਨ ਦਾ ਮਤਲਬ ਕੀ, ਉਹਦੇ 'ਚ ਪਾਣੀ ਇਕੱਠਾ ਕਰਨ ਦਾ ਕੀ ਮਤਲਬ? ਇੱਕ ਗੱਲ। ਨੰਬਰ 2, ਜਿੰਨੇ ਵੀ ਇਹ ਗੇਟ ਨੇ ਮਾਧੋਪੁਰ ਹੈੱਡਵਰਕਸ ਦੇ, ਔਰ ਉਹ ਮੇਰਾ ਖਿਆਲ ਆ ਬਹੁਤ ਲੰਬੇ ਸਮੇਂ ਤੋਂ ਇਸ ਤਰ੍ਹਾਂ ਪਏ, ਜਦੋਂ ਆਪਾਂ ਸਾਰਿਆਂ ਨੂੰ ਪਤਾ ਲੱਗਿਆ, ਜੋ ਅਸੀਂ ਇਹ ਵੇਖ ਕੇ ਵੀ ਆਏ ਹਾਂ ਕਿ ਉਹਨਾਂ ਨੂੰ ਜੰਗਾਲ ਲੱਗੀ ਪਈ ਔਰ ਚੱਲਣ ਦੇ ਉਹ ਸਮਰੱਥਾ 'ਚ ਹੀ ਨਹੀਂ, ਉਹ ਚਲਾਉਣ ਦੀ ਕਿਸੇ ਨੇ ਕੋਸ਼ਿਸ਼ ਹੀ ਨਹੀਂ ਕੀਤੀ ਕਦੇ। ਔਰ ਜੇ ਸਮੇਂ ਸਿਰ ਮਤਲਬ ਹੌਲੀ ਹੌਲੀ ਪਾਣੀ ਮਤਲਬ ਰਿਲੀਜ਼ ਹੁੰਦਾ ਰਹਿੰਦਾ ਤਾਂ ਸ਼ਾਇਦ ਇਹ ਮਤਲਬ ਨੁਕਸਾਨ ਨਾ ਹੁੰਦਾ, ਮਗਰਲੇ ਪਾਸੇ ਲੋਕਾਂ ਦਾ ਨੁਕਸਾਨ ਹੋਇਆ ਜਿਹੜਾ ਵੱਡੀ ਪੱਧਰ ਦੇ ਉੱਤੇ। ਔਰ ਲਾਸਟ ਦੇ ਉੱਤੇ ਉਹ ਇੱਕਦਮ ਜਦੋਂ ਛੱਡਿਆ ਗਿਆ ਪਾਣੀ, ਉਹ ਨਾ ਇੱਥੇ ਆ ਕੇ ਉਹਨੇ ਆਹ ਜਿਹੜੀ ਤੂਫਾਨ ਮਚਾਇਆ ਇੱਥੇ, ਜਿਵੇਂ ਦੱਸਿਆ ਜਾ ਰਿਹਾ ਕਿ 40-50 ਪਰਿਵਾਰ ਰੁੜੇ ਨੇ, ਉਹਦੇ ਵਿੱਚ ਮਸਜਿਦ ਰੁੜੀ ਹੈ, ਬੱਚੇ ਰੁੜ ਗਏ, ਪਸ਼ੂ ਰੁੜ ਗਏ। ਤਾਂ ਇਹ ਦਰਿਆ ਦਾ ਮੁਹਾੜ ਹੀ ਮਤਲਬ ਚੇਂਜ ਕੀਤਾ ਪਿਆ ਹੈ। ਮੈਂ ਇੱਕ ਪੁੱਛਣਾ ਚਾਹੁੰਦਾ ਸਾਡੀ ਸਰਕਾਰ ਨੂੰ ਕਿ ਠੀਕ ਹੈ ਕਿ ਸੈਂਚਰੀ ਹੈ, ਇਹ ਜ਼ਰੂਰੀ ਹੈ, ਇਹ ਚੀਜ਼ਾਂ ਵੀ ਕੁਦਰਤ ਦੇ ਨੂੰ ਵੀ ਨਾਲ ਰੱਖਣਾ ਜ਼ਰੂਰੀ ਹੈ, ਲੇਕਿਨ ਇਹ ਵੀ ਨਹੀਂ ਹੈ ਕਿ ਕੁਦਰਤ ਦੀ ਜਿਹੜੀ ਗੱਲ ਨੂੰ ਲੈ ਕੇ ਤੁਸੀਂ ਕਹੋ ਵੀ ਇਹ ਤਾਂ ਜੀ ਵਾਈਲਡ ਐਨੀਮਲਸ ਦੀ ਸੈਂਚਰੀ ਹੈ, ਇਹਦੇ ਲਈ ਅਸੀਂ ਇਹਨੂੰ ਕਿਸੇ ਨੂੰ ਛੇੜਨ ਨਹੀਂ ਦਿਆਂਗੇ ਜਾਂ ਇਹਦਾ ਅਸੀਂ ਕੁਝ ਕਰ ਹੀ ਨਹੀਂ ਸਕਦੇ, ਤੇ ਮਨੁੱਖਤਾ ਦਾ ਘਾਣ ਹੋਵੇ। ਮੈਂ ਪੁੱਛਣਾ ਚਾਹੁੰਦਾ ਹੈ ਕਿ ਇਹ ਜਾਨਵਰ ਤਾਂ ਹੋ ਸਕਦਾ ਓਨਾ ਨੁਕਸਾਨ ਨਾ ਹੋਵੇ ਜਿਹੜਾ ਇੱਥੇ 50 ਪਰਿਵਾਰ ਰੁੜ ਗਏ, ਉਹਨਾਂ ਦਾ ਜਿਹੜਾ ਨੁਕਸਾਨ ਹੋ ਗਿਆ। ਸੋ ਇਹਨੂੰ ਕਿਤੇ ਵੀ ਨਹੀਂ ਇਹ ਕਿਹਾ ਜਾ ਸਕਦਾ ਕਿ ਇਹ ਕੋਈ ਕੁਦਰਤੀ ਹੈ।
ਇਹ ਸਰਕਾਰਾਂ ਦੀਆਂ ਅਣਗਹਿਲੀਆਂ ਨੇ, ਸਰਕਾਰਾਂ ਦੀਆਂ ਨਲਾਇਕੀਆਂ ਨੇ।
ਡੱਲੇਵਾਲ ਮੁਤਾਬਿਕ ਜਿਵੇਂ-ਜਿਵੇਂ ਤਿੰਨ ਵਪਾਰ ਸਮਝੌਤਿਆਂ ਦਾ ਮੁੱਦਾ ਚਰਚਾ 'ਚ ਹੈ, ਕਿਸਾਨਾਂ ਨੂੰ ਹਰ ਥਾਂ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਉਹਨਾਂ ਇਹ ਵੀ ਆਖਿਆ ਹੈ ਕਿ ਇਸ ਸਾਲ ਮੀਂਹ ਕਾਰਨ ਫਸਲਾਂ ਡੁੱਬ ਗਈਆਂ ਨੇ। ਅਜਿਹੀ ਸਥਿਤੀ 'ਚ ਸਰਕਾਰ ਵੱਲੋਂ ਕੀਤੇ ਜਾ ਰਹੇ ਐਲਾਨ ਕਿਸਾਨਾਂ ਦੇ ਹਿੱਤ ਦੇ ਵਿੱਚ ਨਹੀਂ ਹਨ। ਅਜਿਹਾ ਕਰਕੇ ਕਿਸਾਨਾਂ ਦਾ ਮਜ਼ਾਕ ਉਡਾਇਆ ਜਾ ਰਿਹਾ ਹੈ। ਇਸ ਦੇ ਮੱਦੇਨਜ਼ਰ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਇਸ ਮੁੱਦੇ ਨੂੰ ਸਰਕਾਰ ਦੇ ਕੋਲ ਉਠਾਈਏ।
ਕੈਨੇਡਾ ਦੇ ਵਿੱਚ ਜਾਨਲੇਵਾ ਹਾਦਸੇ ਦੇ ਜ਼ਿੰਮੇਵਾਰ ਭਾਰਤੀ ਡਰਾਈਵਰ ਨੂੰ ਸਖਤ ਸਜ਼ਾ ਸੁਣਾਈ ਗਈ ਹੈ। ਇਸ ਭਾਰਤੀ ਡਰਾਈਵਰ ਦੀ ਲਾਪਰਵਾਹੀ ਦੇ ਕਾਰਨ ਇੱਕ ਨੌਜਵਾਨ ਵਿਦਿਆਰਥਣ ਦੀ ਮੌਤ ਹੋ ਗਈ ਸੀ ਤੇ ਇਸ ਮਾਮਲੇ ਵਿੱਚ ਹੈਲੀਫੈਕਸ ਅਦਾਲਤ ਨੇ ਉਸ ਨੂੰ 4 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਹੈ। ਇਸ ਦੇ ਨਾਲ-ਨਾਲ ਅਦਾਲਤ ਨੇ ਉਸ ਉਤੇ 10 ਸਾਲਾਂ ਦੇ ਲਈ ਗੱਡੀ ਨਾ ਚਲਾਉਣ ਦੀ ਵੀ ਪਾਬੰਦੀ ਲਗਾ ਦਿੱਤੀ ਹੈ, ਜੋ ਕਿ ਸਜ਼ਾ ਮੁਕੰਮਲ ਹੋਣ ਤੋਂ ਬਾਅਦ ਸ਼ੁਰੂ ਹੋਵੇਗੀ।
ਕੈਨੇਡਾ 'ਚ ਜਾਨਲੇਵਾ ਹਾਦਸੇ ਦੇ ਜ਼ਿੰਮੇਵਾਰ ਭਾਰਤੀ ਡਰਾਈਵਰ ਨੂੰ 4 ਸਾਲ ਕੈਦ ਦੀ ਸਜ਼ਾ ਸੁਣਾਈ ਗਈ ਹੈ। ਹੈਲੀਫੈਕਸ ਅਦਾਲਤ ਦੇ ਵੱਲੋਂ ਦੀਪਕ ਸ਼ਰਮਾ ਉੱਤੇ 10 ਸਾਲ ਡਰਾਈਵਿੰਗ ਦੀ ਪਾਬੰਦੀ ਵੀ ਲਾਗੂ ਕੀਤੀ ਗਈ ਹੈ ਤੇ ਇਹ ਮਿਆਦ ਦੀਪਕ ਦੀ ਸਜ਼ਾ ਮੁਕੰਮਲ ਹੋਣ ਤੋਂ ਬਾਅਦ ਸ਼ੁਰੂ ਹੋਵੇਗੀ। ਇਸੇ ਦੌਰਾਨ ਦੀਪਕ ਸ਼ਰਮਾ ਨੇ ਇੱਕ ਇੰਟਰਸੈਕਸ਼ਨ ਤੇ ਖੜੀ ਗੱਡੀ ਦੇ ਵਿੱਚ ਟੱਕਰ ਮਾਰ ਦਿੱਤੀ ਤੇ ਵਾਟਮੈਨ ਧਰਤੀ ਤੇ ਡਿੱਗ ਗਈ। ਪੈਰਾਮੈਡਿਕਸ ਦੇ ਵੱਲੋਂ ਵਾਟਮੈਨ ਨੂੰ ਹਸਪਤਾਲ ਲਿਜਾਂਦਾ ਗਿਆ, ਪਰ ਜ਼ਖਮਾਂ ਦੀ ਤਾਬ ਨਾ ਝੱਲਦਿਆਂ ਉਸਨੇ ਦਮ ਤੋੜ ਦਿੱਤਾ। ਦੱਸਣਾ ਬਣਦਾ ਹੈ ਕਿ ਡਲਹੌਜ਼ੀ ਯੂਨੀਵਰਸਿਟੀ ਦੀ ਵਿਦਿਆਰਥਣ ਅਲੈਗਜ਼ੈਂਡਰੀਆ ਵਾਟਮੈਨ ਦੇ ਸਰੀਰ ਦਾ ਕੋਈ ਵੀ ਹਿੱਸਾ ਨਹੀਂ ਸੀ ਬਚਿਆ ਜਿੱਥੇ ਡੂੰਘਾ ਜ਼ਖਮ ਨਾ ਹੋਇਆ ਹੋਵੇ। ਰੀੜ੍ਹ ਦੀ ਹੱਡੀ ਤੱਕ ਫ੍ਰੈਕਚਰ ਹੋ ਗਿਆ ਸੀ, ਜਦਕਿ ਅੰਦਰੂਨੀ ਅੰਗਾਂ ਦੇ ਵਿੱਚ ਗੁੱਝੀਆਂ ਸੱਟਾਂ ਵੱਜੀਆਂ ਤੇ ਸਿਰ ਖੂਨ ਦੇ ਨਾਲ ਲੱਥਪੱਥ ਨਜ਼ਰ ਆਇਆ। ਜਦੋਂ ਵਾਟਮੈਨ ਧਰਤੀ ਤੇ ਡਿੱਗੀ ਤਾਂ ਕੁਝ ਲੋਕ ਮਦਦ ਵਾਸਤੇ ਆ ਗਏ, ਪਰ ਦੀਪਕ ਸ਼ਰਮਾ ਰੌਲਾ ਪਾਉਣ ਲੱਗਾ ਕਿ ਉਹ ਸਭਨਾਂ ਨੂੰ ਮਾਰ ਦੇਵੇਗਾ। ਉਸਨੇ ਇੱਕ ਸ਼ਖਸ ਤੇ ਹਮਲਾ ਕਰਨ ਦਾ ਯਤਨ ਵੀ ਕੀਤਾ। ਇਸ ਦੌਰਾਨ ਜਦੋਂ ਪੁਲਿਸ ਅਫਸਰ ਪੁੱਜੇ ਤਾਂ ਦੀਪਕ ਸ਼ਰਮਾ ਡੰਡ ਬੈਠਕਾਂ ਲਾ ਰਿਹਾ ਸੀ ਅਤੇ ਗ੍ਰਿਫਤਾਰੀ ਤੋਂ ਬਚਣ ਲਈ ਪੁਲਿਸ ਅਫਸਰਾਂ ਨੂੰ ਧੱਕਾ ਮਾਰ ਕੇ ਇੱਕ ਇਮਾਰਤ ਵੱਲ ਦੌੜਿਆ, ਪਰ ਉਸ ਨੂੰ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ ਗਿਆ। ਦੀਪਕ ਸ਼ਰਮਾ ਵਿਰੁੱਧ ਨਸ਼ਾ ਕਰਕੇ ਗੱਡੀ ਚਲਾਉਣ ਦੇ ਦੋਸ਼ ਵੀ ਲੱਗੇ ਨੇ, ਪਰ ਸਰਕਾਰੀ ਵਕੀਲ ਨੇ ਇਹ ਵਾਪਸ ਲੈ ਲਏ। 27 ਜਨਵਰੀ ਦੀ ਸ਼ਾਮ ਕਾਲੇ ਰੰਗ ਦੀ ਹੋਂਡਾ ਸਿਵਿਕ ਚਲਾ ਰਹੇ ਦੀਪਕ ਸ਼ਰਮਾ ਨੇ ਉਸ ਦਿਨ ਕਈ ਕਰਤੂਤਾਂ ਕੀਤੀਆਂ। ਦੀਪਕ ਨੇ ਇੱਕ ਹੋਰ ਗੱਡੀ ਨੂੰ ਵੀ ਟੱਕਰ ਮਾਰ ਦਿੱਤੀ, ਪਰ ਮੌਕੇ ਤੋਂ ਫਰਾਰ ਹੋ ਗਿਆ। ਦੂਜੀ ਗੱਡੀ ਦੇ ਡਰਾਈਵਰ ਨੇ ਹੋਂਡਾ ਸਿਵਿਕ ਦੀ ਤਸਵੀਰ ਖਿੱਚਦਿਆਂ 911 ਤੇ ਕਾਲ ਕਰ ਦਿੱਤੀ। ਦੀਪਕ ਸ਼ਰਮਾ ਰਫ਼ਤਾਰ ਵਧਾਉਂਦਾ ਜਾ ਰਿਹਾ ਸੀ ਅਤੇ ਵਰਨੌਨ ਸਟਰੀਟ ਦੇ ਵਿੱਚ ਇੱਕ ਟਰੱਕ ਦੇ ਨਾਲ ਟੱਕਰ ਹੁੰਦੇ ਹੁੰਦੇ ਬਚ ਗਈ। ਇਸ ਤੋਂ ਬਾਅਦ ਹੀ ਉਸਨੇ ਪੈਦਲ ਜਾ ਰਹੀ ਅਲੈਗਜ਼ੈਂਡਰੀਆ ਨੂੰ ਟੱਕਰ ਮਾਰੀ। ਦੱਸਿਆ ਜਾ ਰਿਹਾ ਹੈ ਕਿ ਦੀਪਕ ਸ਼ਰਮਾ ਪਹਿਲਾਂ ਵੀ ਮੋਟਰ ਵਹੀਕਲ ਐਕਟ ਦੀ ਕਈ ਵਾਰ ਉਲੰਘਣਾ ਕਰ ਚੁੱਕਾ ਹੈ। 2018 ਦੇ ਵਿੱਚ ਨਿਊ ਬ੍ਰੰਜ਼ਵਿਕ ਪੁਲਿਸ ਵੱਲੋਂ ਉਸ ਨੂੰ ਤੇਜ਼ ਰਫ਼ਤਾਰ ਗੱਡੀ ਚਲਾਉਣ ਦੀਆਂ 2 ਟਿਕਟਾਂ ਦਿੱਤੀਆਂ ਗਈਆਂ। ਉਧਰ ਅਲੈਗਜ਼ੈਂਡਰੀਆ ਦੇ ਮਾਪਿਆਂ ਨੇ ਕਿਹਾ ਕਿ ਰੱਬ ਅਜਿਹਾ ਦਿਨ ਕਿਸੇ ਨੂੰ ਨਾ ਵਿਖਾਵੇ। ਉਹਨਾਂ ਆਖਿਆ ਹੈ ਕਿ ਇੱਕ ਸਿਰਫਿਰੇ ਡਰਾਈਵਰ ਨੇ ਉਹਨਾਂ ਦੀ ਬੱਚੀ ਹਮੇਸ਼ਾ ਲਈ ਜੁਦਾ ਕਰ ਦਿੱਤੀ।
ਅਮਰੀਕਾ ਦੇ ਵਿੱਚ H1B visa programme ਦੇ ਨਿਯਮਾਂ ਦੇ ਵਿੱਚ ਵੱਡਾ ਬਦਲਾਅ ਹੋਣ ਜਾ ਰਿਹਾ ਹੈ ਤੇ ਫੀਸ 'ਚ ਵੱਡੇ ਵਾਧੇ ਤੋਂ ਬਾਅਦ ਹੁਣ ਗ੍ਰਹਿ ਸੁਰੱਖਿਆ ਵਿਭਾਗ ਨੇ ਇੱਕ ਨਵਾਂ ਪ੍ਰਸਤਾਵ ਪੇਸ਼ ਕੀਤਾ ਹੈ। ਇਸ ਪ੍ਰਸਤਾਵ ਦੇ ਅਨੁਸਾਰ H1B visa lottery ਪ੍ਰਣਾਲੀ ਨੂੰ ਖਤਮ ਕਰਕੇ ਤਨਖਾਹ ਆਧਾਰਿਤ ਚੋਣ ਪ੍ਰਕਿਰਿਆ ਅਪਣਾਈ ਜਾਵੇਗੀ। ਜੇਕਰ ਇਹ ਪ੍ਰਸਤਾਵ ਲਾਗੂ ਹੋ ਜਾਂਦਾ ਹੈ ਤਾਂ H1B visa ਦੇ ਲਈ ਚੋਣ ਹੁਣ ਪੂਰੀ ਤਰ੍ਹਾਂ ਬੇਤਰਤੀਬ ਹੋ ਜਾਵੇਗੀ ਤੇ ਇਸ ਦੀ ਬਜਾਏ ਬਿਨੈਕਾਰ ਦੀ ਸਾਲਾਨਾ ਤਨਖਾਹ ਦੇ ਆਧਾਰ ਤੇ ਉਸ ਨੂੰ ਤਰਜੀਹ ਦਿੱਤੀ ਜਾਵੇਗੀ।
ਅਮਰੀਕੀ ਰਾਸ਼ਟਰਪਤੀ ਦੇ ਵੱਲੋਂ H1B visa ਪ੍ਰਣਾਲੀ ਲਈ ਚੋਣ ਪ੍ਰਕਿਰਿਆ 'ਚ ਬਦਲਾਅ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਦੇ ਚਲਦਿਆਂ ਕੁਝ ਦਿਨ ਪਹਿਲਾਂ ਹੀ ਇਸ ਵੀਜ਼ਾ ਲਈ $1 ਲੱਖ ਦੀ ਭਾਰੀ ਫੀਸ ਲਗਾਈ ਗਈ ਸੀ, ਜੋ ਜ਼ਿਆਦਾਤਰ ਭਾਰਤੀ ਤਕਨੀਕੀ ਕਰਮਚਾਰੀਆਂ ਦੁਆਰਾ ਵਰਤੀ ਜਾਂਦੀ ਹੈ। ਮੰਗਲਵਾਰ ਨੂੰ ਜਾਰੀ ਕੀਤਾ ਗਿਆ ਇਹ ਪ੍ਰਸਤਾਵ ਟਰੰਪ ਪ੍ਰਸ਼ਾਸਨ ਦੇ H1B visa ਪ੍ਰਣਾਲੀ ਨੂੰ ਬੁਨਿਆਦੀ ਤੌਰ ਤੇ ਬਦਲਣ ਦੇ ਨਵੀਨਤਮ ਯਤਨਾਂ ਦੇ ਵਿੱਚੋਂ ਆਇਆ ਹੈ। ਰਾਸ਼ਟਰਪਤੀ ਦੇ ਪ੍ਰਵਾਸੀਆਂ ਤੇ ਸਖਤੀ ਕਰਨ ਤੇ ਅਮਰੀਕੀ ਕਾਮਿਆਂ ਦੇ ਪੱਖ 'ਚ ਕਦਮ ਰੱਖਣ ਦੇ ਦਬਾਅ ਦੇ ਅਨੁਸਾਰ ਕਦਮ ਚੁੱਕਿਆ ਗਿਆ ਹੈ। DHS ਨੇ ਇੱਕ ਨੋਟੀਫਿਕੇਸ਼ਨ 'ਚ ਆਖਿਆ ਹੈ, ਅਮਰੀਕੀ ਗ੍ਰਹਿ ਸੁਰੱਖਿਆ ਵਿਭਾਗ ਉਸ ਪ੍ਰਕਿਰਿਆ ਨੂੰ ਕੰਟਰੋਲ ਕਰਨ ਵਾਲੇ ਆਪਣੇ ਰੂਲਸ ਦੇ ਵਿੱਚ ਸੋਧ ਕਰਨ ਦਾ ਪ੍ਰਸਤਾਵ ਰੱਖਦਾ ਹੈ, ਜਿਸ ਦੁਆਰਾ ਅਮਰੀਕੀ ਸਿਟੀਜ਼ਨ ਅਤੇ ਇਮੀਗ੍ਰੇਸ਼ਨ ਸਰਵਿਸਿਜ਼ H1B petitions ਦਾਇਰ ਕਰਨ ਲਈ ਵਿਲੱਖਣ ਲਾਭਪਾਤਰੀਆਂ ਦੇ ਲਈ H1B ਰਜਿਸਟ੍ਰੇਸ਼ਨਾਂ ਦੀ ਚੋਣ ਕਰਦੀ ਹੈ। DHS ਨੇ ਆਪਣੇ ਪ੍ਰਸਤਾਵ ਦੇ ਵਿੱਚ H1B visa ਚੋਣ ਪ੍ਰਕਿਰਿਆ ਦੇ ਵਿੱਚ ਕਈ ਬਦਲਾਅ ਸੂਚੀਬੱਧ ਕੀਤੇ ਨੇ। DHS H1B visa ਚੋਣ ਪ੍ਰਕਿਰਿਆ 'ਚ ਸੁਧਾਰ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਜਿਸ ਦੇ ਤਹਿਤ ਇੱਕ ਭਾਰ ਵਾਲਾ ਨਿਯਮ ਜ਼ਿਆਦਾਤਰ ਉੱਚ ਹੁਨਰਮੰਦ ਤੇ ਉੱਚ ਤਨਖਾਹ ਵਾਲੇ ਵਿਦੇਸ਼ੀਆਂ ਨੂੰ H1B visa ਵੰਡਣ ਦੇ ਪੱਖ 'ਚ ਹੋਵੇਗਾ। ਇਸ 'ਚ ਆਖਿਆ ਗਿਆ ਹੈ ਕਿ ਨਵੀਂ ਪ੍ਰਕਿਰਿਆ ਮਾਲਕਾਂ ਨੂੰ ਸਾਰੇ ਤਨਖਾਹ ਪੱਧਰਾਂ ਤੇ ਕਾਮਿਆਂ ਦੇ ਲਈ H1B visa ਪ੍ਰਾਪਤ ਕਰਨ 'ਚ ਵੀ ਮਦਦ ਮਿਲੇਗੀ। ਹਰ ਸਾਲ 85,000 ਵੀਜ਼ਾ ਦੀ ਸੀਮਾ ਵਾਲਾ ਲਾਟਰੀ ਸਿਸਟਮ ਹੁਣ ਨਵੇਂ H1B visa ਨਿਯਮ ਦੇ ਤਹਿਤ ਹੀ ਰਹੇਗਾ। ਹਾਲਾਂਕਿ ਇੱਥੇ ਵੀ ਇੱਕ ਬਦਲਾਅ ਹੈ। DHS ਉਹਨਾਂ ਮਾਲਕਾਂ ਦੁਆਰਾ ਅਰਜ਼ੀਆਂ ਨੂੰ ਭਾਰੀ ਭਾਰ ਦੇਵੇਗਾ ਜੋ ਉੱਚ ਤਨਖਾਹ ਦਿੰਦੇ ਨੇ, ਜੇਕਰ ਵੀਜ਼ਾ ਦੇ ਲਈ ਸਾਲਾਨਾ ਬੇਨਤੀਆਂ 85,000 ਦੀ ਕਾਨੂੰਨੀ ਸੀਮਾ ਤੋਂ ਵੱਧ ਜਾਂਦੀਆਂ ਨੇ। ਉਹਨਾਂ ਦੀ ਚੋਣ ਦੀ ਸੰਭਾਵਨਾ ਉਸ ਤਨਖਾਹ ਪੱਧਰ ਤੇ ਆਧਾਰਿਤ ਹੋਵੇਗੀ ਜਿਸ ਤੇ ਉਹਨਾਂ ਨੂੰ ਨਿਯੁਕਤ ਕੀਤਾ ਗਿਆ ਹੈ। ਚਾਰ ਤਨਖਾਹ ਪੱਧਰਾਂ ਦੇ ਵਿੱਚੋਂ ਸਭ ਤੋਂ ਉੱਚੇ ਪੱਧਰ ਤੇ ਕੰਮ ਕਰਨ ਵਾਲੇ ਕਾਮਿਆਂ ਨੂੰ ਚੋਣ ਪੂਲ ਦੇ ਵਿੱਚ ਚਾਰ ਵਾਰ ਦਾਖਲ ਕੀਤਾ ਜਾਵੇਗਾ। ਸਭ ਤੋਂ ਹੇਠਲੇ ਪੱਧਰ ਤੇ ਕੰਮ ਕਰਨ ਵਾਲੇ ਕਾਮਿਆਂ ਨੂੰ ਸਿਰਫ ਇੱਕ ਵਾਰ ਹੀ ਦਾਖਲ ਕੀਤਾ ਜਾਵੇਗਾ। ਡੋਨਾਲਡ ਟਰੰਪ ਦੀ H1B visa stay $1 lakh ਦੀ ਫੀਸ ਮੌਜੂਦਾ H1B visa ਧਾਰਕਾਂ ਦੇ ਉੱਤੇ ਲਾਗੂ ਨਹੀਂ ਹੋਵੇਗੀ ਅਤੇ ਨਵੇਂ ਬਿਨੈਕਾਰਾਂ ਤੇ ਹੀ ਲਾਗੂ ਹੋਵੇਗੀ। ਇਸ ਖਬਰ ਤੋਂ ਘਬਰਾਏ ਹੋਏ Amazon ਤੇ ਮੈਟਾ ਸਣੇ ਤਕਨੀਕੀ ਦਿੱਗਜਾਂ ਨੇ ਆਪਣੇ H1B ਕਰਮਚਾਰੀਆਂ ਨੂੰ ਅਮਰੀਕਾ 'ਚ ਰਹਿਣ ਤੇ ਅੰਤਰਰਾਸ਼ਟਰੀ ਯਾਤਰਾ ਤੋਂ ਬਚਣ ਦੇ ਲਈ ਕਹਿ ਦਿੱਤਾ ਹੈ। ਬਾਅਦ 'ਚ ਸਪਸ਼ਟ ਕੀਤਾ ਗਿਆ ਹੈ ਕਿ ਨਵਾਂ H1B ਨਿਯਮ ਨਵੇਂ ਉਮੀਦਵਾਰਾਂ ਤੇ ਲਾਗੂ ਹੋਵੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।